ਕਬੀ ਅੱਜ ਤੱਕ ਤੁਹਾਡੇ ਪਿੰਸਾਰੇ ਹਲਕੇ ਦੀਆਂ ਪੰਚਾਇਤਾਂ ਆਉਂਦੀਆਂ ਨੇ ਤੁਹਾਡੇ ਨਗਰ ਦੀ ਪੰਚਾਇਤ ਕਰ ਗਈ ਤੁਹਾਡਾ ਮੇਟਾਂ ਦੀ ਮਾਲ ਵੀ ਦੱਸੋ ਇਹਨਾਂ ਨੇ ਜੇ ਵਿਚਾਰੀਆਂ ਇਹਨਾਂ ਕੋਈ ਟੋਪਰੀ ਕੋਈ ਮਿੱਟੀ ਦੀ ਸੱਟ ਦੇ ਘੁੱਟ ਭਰ ਲੈਣੀ ਆ ਨਹੀਂ ਛੋਟੇ ਹੁਣ ਵੋਟਾਂ ਨੂੰ ਆਉਣ ਤੇ ਸਾਡੇ ਪਿੰਡ ਖੜੀ ਨੇ ਵੋਟਾਂ 'ਚ ਆਹ ਰੋਹਾਂ ਦੀ ਸੁਣ ਲਓ ਆਹ ਕ੍ਰਿਸ਼ਨ ਬੈਠਾ ਆ ਬੈਠਾ ਹਾਂ ਇਹਨੂੰ ਇਹਨੂੰ ਪਾਰਟੀ ਨੇ ਟਿਕਟ ਦਿੱਤੀ ਆ ਕਹਿੰਦੇ ਜੀ ਉਹ ਕਰ ਗਿਆ ਇਹਨਾਂ ਦੇ ਬੈਠਣਾ ਹੁੰਦਾ ਕੀ ਬੈਠਾ ਹੁੰਦਾ ਮੇਰੇ ਨਾਲ ਆ ਕੇ ਆ ਬੈਠਾ ਆ ਠੀਕ ਆ ਭਾਈ ਤੁਸੀਂ ਨਜਾਇਜ਼ ਕੁੱਕੀ ਸ਼ਰਾਬ ਵੇਚਦੇ ਹੋ ਬਥੇਰੇ ਤੁਹਾਡੇ ਤੇ ਆਪਣੇ ਨੌਕਰਾਂ ਦੇ ਪਰਚੇ ਹੋ ਗਏ ਉਹ ਤੇ ਸਾਡੀ ਉਹ ਸਾਡੇ ਹੀ ਕਿਸੂਰਾ ਸਾਡੇ ਸਿੱਕੇ ਜਿਹੜੇ ਵਿੱਚ ਖੋਟੇ ਬੈਠੇ ਨੇ ਜਿਹੜੇ ਸਾਡੀ ਸਰਕਾਰ ਦੇ ਬੰਦਿਆਂ ਤੋਂ ਕੰਮ ਲੈਂਦੇ ਨੇ ਅੱਬੇ ਸੱਜਣ ਤਾਂ ਉਹਨਾਂ ਦੀ ਹਿੰਮਤ ਆ ਕਿ ਆ ਬੈਠਾ ਅੱਜ ਉਹ ਹੀ ਸਰਕਾਰ ਤੋਂ ਕੰਮ ਲੈ ਕੇ ਅੱਜ ਆਹ ਜਹਾਜ਼ ਸੁਣਾ ਲੜ ਰਹੇ ਨੇ ਜਿਹੜੇ ਨਜਾਇਜ਼ ਕੁੱਕੀ ਸ਼ਰਾਬ ਵੇਚਦੇ ਰਹੇ ਆ ਇਹਦੇ ਲੋਕ ਜਿੱਤ ਕੇ ਕੀ ਕਰਨਗੇ ਇਹਨਾਂ ਨੇ ਕੱਲ ਨੂੰ ਬਦਵਾਸ਼ੀਓ ਕਰਨੀ ਐ ਇਹ ਲੋਕ ਕੀ ਕਰਨਗੇ ਜਿੱਤ ਕੇ ਸੋ ਇਹ ਤੁਸੀਂ ਨਗਰ ਆ ਤੁਸੀਂ ਸਾਰੇ ਨਗਰ ਨੇ ਅੱਜ ਪੰਡੋ ਪਾਰਟੀਵਾਦੀ ਖਤਮ ਕਰੀ ਆ ਇਤਫਾਕ ਦਿਖਾਇਆ ਸਾਰਿਆਂ ਨੂੰ ਮੈਂ ਮੈਂ ਤਾਂ ਬਾਰ-ਬਾਰ ਵਧਾਈ ਦਿੰਨੀ ਆ ਵੀ ਝਨੇੜੀ ਨੂੰ ਮੈਂ ਵਧਾਈ ਦਿੰਨੀ ਆ ਵੀ ਤੁਸੀਂ ਸਾਰਿਆਂ ਨੇ ਉਪਰਕਤ ਤੁਸੀਂ ਇਕੱਠੇ ਹੋਏ ਸੋ ਤੁਸੀਂ ਆ ਵੋਟਾਂ ਦੇ ਵੇਲੇ ਇਹ ਚੀਜ਼ ਦਾ ਖਿਆਲ ਰੱਖਿਓ ਕਿ ਜਿਹੜੇ ਉਹ ਬੰਦੇ ਪਿੰਡ ਦੇ ਹਰੇਕ ਕੰਮ ਦੇ ਵਿੱਚ ਉਦੋਂ ਫੜਕ ਦੇ ਵਿੱਚ ਵੀ ਉਹੀ ਦੋ ਬੰਦੇ ਸੀ ਮੂਰੇ ਸੜਕ ਵਾਲਾ ਕੰਮ ਰੋਕਵਾਲਾ ਇਹ ਚੀਜ਼ਾ ਤੁਸੀਂ ਹੁਣ ਤੁਸੀਂ ਖਿਆਲ ਰੱਖਿਓ ਵੀ ਉਹੀ ਬੰਦੇ ਅੱਜ ਚੋਣਾਂ 'ਚ ਖੜੇ ਆ ਆ ਸੁੱਖੀ ਆ ਮੁੰਡਾ ਬਾਈ ਇਹਨੂੰ ਕਿਸੇ ਨੂੰ ਨਾਲ ਪੁੱਛੋ ਇਹਨੂੰ ਆ ਠੀਕ ਐ ਬਾਈ ਕਿ ਨਹੀਂ ਬੋਲਦਾ ਬਚਾਰਾ ਇਹਨੂੰ ਮੈਂ ਕੋਈ ਨਹੀਂ ਉਹ ਵੀ ਕਰ ਦੂੰਗੀ ਮੈਂ ਜੱਗ ਜਾ ਉਹ ਵੀ ਕਰ ਦੂੰਗੀ ਵੀ ਇਹਦੇ ਨਾਲ ਕੀ ਕੀਤੀ ਆ ਠੀਕ ਐ ਇਹਨਾਂ ਨੂੰ ਮੈਨੂੰ ਲੱਗਦਾ ਵੀ ਕੱਲੇ ਛਾਈ ਕਰੀ ਜਿਉਂ ਮੈਂ ਕਹਿੰਦਾ ਮੇਰੀ ਨਰਮੀ ਆ ਮੈਂ ਨਰਮੀ ਨਾਲ ਕੰਨਣ ਤੇ ਤਕੀਰ ਕਰਦੀ ਆ ਮੇਰੇ ਸੰਸਕਾਰ ਨੇ ਵੀ ਅਸੀਂ ਨਮਰਤਾ ਦੇ ਨਾਲ ਵਿਚਰਦੇ ਆ ਤੇ ਜੇ ਕੋਈ ਵੀ ਵਿਲੇਖੇ ਕਰਦਾ ਹੋਊਗਾ ਤਾਂ ਮੈਨੂੰ ਫਿਰ ਵਿਲੇਖੇ ਵੀ ਕੱਢਣੇ ਆਉਂਦੇ ਨੇ ਸੋ ਇਹਨਾ ਆ ਬਾਈਆਂ ਬੈਠੀਆਂ ਨੇ ਇਹ ਇਹਨਾਂ ਦੀ ਕੋਈ ਮੇਰੇ ਨਾਲ ਥੋੜੀ ਨਾਰਾਜ਼ਗੀ ਆ ਇਹਨਾਂ ਦੀ ਨਾਰਾਜ਼ਗੀ ਕੀ ਆ ਵੀ ਘਟੋ ਘਟਾ ਇਹਨਾਂ ਨੇ ਨਰੇਗਾ 'ਚ ਕੰਮ ਕਰਨਾ ਕੋਈ ਇਹ ਖਰਾਤ ਨਹੀਂ ਮੰਗਦੀਆਂ ਇਹ ਆਪਣੀ ਮਿਹਨਤ ਮਜ਼ਦੂਰੀ ਮੰਗਦੀਆਂ ਨੇ ਵੀ ਸਾਨੂੰ ਮਿਹਨਤ ਕਰਨਾ ਸਾਨੂੰ ਨਰੇਗਾ 'ਚ ਕੰਮ ਦੇ ਦੋ ਅਸੀਂ ਕੰਮ ਕਰ ਲਾਂਗੇ ਆਹੀ ਆ ਤਕਰਾ ਕਰਕੇ ਲੈ ਇਹਨਾਂ ਨੂੰ ਆਰਗ ਕਰਦੇ ਆ ਆਹ ਦੇਖੀਏ ਉਹਨੂੰ ਪੁੱਛੋ ਕਿ ਭਈ ਸਾਡਾ ਦੀਦਪੁਰਾ ਠੀਕਾ ਤੋਂ ਬਿਨਾ ਵੋਟਾ ਤੈਨੂੰ ਕਿਸੇ ਤੋਂ ਵੋਟਾਂ ਮੰਗਣੀਆਂ ਨਹੀਂ ਪਈਆਂ ਬਾਹਰ ਕਰਕੇ ਤੂੰ ਐਂ ਕਰਦਾ ਇਹਨਾਂ ਦੇ ਕਿੰਨੇ ਤੇ ਕਿੰਨ ਲੱਕ ਮਾਰੀ ਆ ਕੋਈ ਨਹੀਂ ਮੈਂ ਮੈਂ ਬीडी ਵੀ ਉਹਨੂੰ ਕਹਿਣੀ ਆ ਮੈਂ ਮੈਡੀਕਲ ਨੂੰ ਪਾਉਂਗੀ ਕਿਹਾ ਕਿ ਮੈਂ ਕਰਾਉਂ ਲਿਆ ਕੋਈ ਬੰਦਾ ਤੁਸੀਂ ਮੈਨੂੰ ਵੇਟ ਦੇ ਦਿਓ ਸਾਂਝਾ ਬੰਦਾ ਦਿਓ ਕਿਸੇ ਪਾਰਟੀ ਦਾ ਬੰਦਾ ਨਾ ਦਿਓ ਕਿਸੇ ਵੀ ਪਾਰਟੀ ਦਾ ਮੈਂ ਕਿਹਾ ਸਾਡਾ ਝਾੜੂ ਵਾਲਾ ਵੀ ਲੱਗਵੇ ਸਾਂਝਾ ਬੰਦਾ ਹੋਵੇ ਜਿਹੜਾ ਸਾਰਿਆਂ ਨੂੰ ਬਰਾਬਰ ਕੰਮ ਦੇ ਸਾਰਿਆਂ ਨੂੰ ਬਰਾਬਰ ਕੰਮ ਮਿਲੇ ਤੁਸੀਂ ਕੰਮ ਕਰੋ ਚੱਕੇ ਅਸੀਂ ਕਿਹੜਾ ਬਿਜੇ